ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਸੰਤ ਵਸਦੇ ਸਨ, ਜੋ ਆਪਣੀ ਦਇਆ ਅਤੇ ਕਰੁਣਾ ਲਈ ਮਸ਼ਹੂਰ ਸਨ। ਇੱਕ ਦਿਨ ਜਦੋਂ ਉਹ ਨਦੀ ਦੇ ਕੰਢੇ ਬੈਠੇ ਸਨ, ਤਾਂ ਉਹਨਾਂ ਨੇ ਇੱਕ ਬਿਛੂ ਨੂੰ ਨਦੀ ਵਿੱਚ ਡੁੱਬਦਾ ਹੋਇਆ ਦੇਖਿਆ। ਸੰਤ ਨੇ ਬਿਨਾਂ ਸੋਚੇ ਵਿਚਾਰੇ ਬਿਛੂ ਨੂੰ ਬਚਾਉਣ ਲਈ ਆਪਣਾ ਹੱਥ ਵਧਾਇਆ। ਜਿਵੇਂ ਹੀ ਉਹਨਾਂ ਨੇ ਬਿਛੂ ਨੂੰ ਛੂਹਿਆ, ਉਸਨੇ ਉਹਨਾਂ ਨੂੰ ਡੰਕ ਮਾਰ ਦਿੱਤਾ। ਸੰਤ ਨੇ ਦਰਦ ਸਹਿ ਲਿਆ ਅਤੇ ਬਿਛੂ ਨੂੰ ਸੁਰੱਖਿਅਤ ਥਾਂ ਤੇ ਰੱਖ ਦਿੱਤਾ। ਥੋੜ੍ਹੀ ਦੇਰ ਬਾਅਦ ਬਿਛੂ ਨੇ ਫਿਰ ਸੰਤ ਨੂੰ ਡੰਕ ਮਾਰਨ ਦੀ ਕੋਸ਼ਿਸ਼ ਕੀਤੀ। ਸੰਤ ਨੇ ਮੁੜ ਉਸ ਨੂੰ ਬਚਾਇਆ ਅਤੇ ਫਿਰ ਸੁਰੱਖਿਅਤ ਥਾਂ ਤੇ ਰੱਖ ਦਿੱਤਾ। ਇੱਕ ਆਦਮੀ ਨੇ ਇਹ ਦ੍ਰਿਸ਼ ਦੇਖਿਆ ਅਤੇ ਕਿਹਾ, "ਤੁਸੀਂ ਇਸ ਬਿਛੂ ਨੂੰ ਕਿਉਂ ਬਚਾ ਰਹੇ ਹੋ? ਇਹ ਤੁਹਾਨੂੰ ਵਾਰੀ-ਵਾਰੀ ਡੰਕ ਮਾਰਦਾ ਹੈ।" ਸੰਤ ਨੇ ਮੁਸਕਰਾ ਕੇ ਕਿਹਾ, "ਬਿਛੂ ਦਾ ਡੰਕ ਮਾਰਨਾ ਉਸ ਦੀ ਪ੍ਰਕਿਰਤੀ ਹੈ, ਪਰ ਦਇਆ ਦਿਖਾਉਣਾ ਮੇਰੀ ਪ੍ਰਕਿਰਤੀ ਹੈ। ਮੈਂ ਆਪਣੀ ਪ੍ਰਕਿਰਤੀ ਅਨੁਸਾਰ ਕੰਮ ਕਰ ਰਿਹਾ ਹਾਂ।" ਇਸ ਕਹਾਣੀ ਤੋਂ ਅਸੀਂ ਇਹ ਸਿੱਖਦੇ ਹਾਂ ਕਿ ਸਾਨੂੰ ਹੋਰਾਂ ਦੀ ਮਦਦ ਕਰਨ ਤੋਂ ਪਿੱਛੇ ਨਹੀਂ ਹਟਣਾ ਚਾਹੀਦਾ, ਭਾਵੇਂ ਉਹ ਸਾਡੇ ਨਾਲ ਚੰਗਾ ਵਿਵਹਾਰ ਨਾ ਵੀ ਕਰਨ। ਸਾਨੂੰ ਆਪਣੀ ਚੰਗੀ ਪ੍ਰਕਿਰਤੀ ਅਨੁਸਾਰ ਹੀ ਕੰਮ ਕਰਨਾ ਚਾਹੀਦਾ ਹੈ ਅਤੇ ਹੋਰਾਂ ਪ੍ਰਤੀ ਦਇਆ ਤੇ ਕਰੁਣਾ ਰੱਖਣੀ ਚਾਹੀਦੀ ਹੈ।
ਇਹ ਵੀਡੀਓ ਆਪ ਜੀ ਨੂੰ ਕਿਹੋ ਜਿਹੀ ਲੱਗੀ? ਵੀਡੀਓ ਪਸੰਦ ਆਈ, ਇਸ ਨੂੰ ਲਾਈਕ, ਅੱਗੇ ਸ਼ੇਅਰ ਜ਼ਰੂਰ ਕਰਿਓ ਜੀ। ਬਾਬਾ ਜੀ ਚੈਨਲ ਤੇ ਨਿੱਤ ਨਵੀਂ ਵੀਡੀਓ ਦੇਖਣ ਵਾਸਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ। ਆਪ ਜੀ ਦੀ ਬਹੁਤ ਬਹੁਤ ਮਿਹਰਬਾਨੀ, ਧੰਨਵਾਦ, ਸ਼ੁਕਰੀਆ, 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 ਸ਼ੁਕਰੀਆ।